ਅਲਵਿਦਾ ਪਿੰਡ ਤੇ ਘਰ। ਜਦੋਂ ਆਉਣਾ ਹੁੰਦਾ ਵਾਪਸ ਤਾਂ ਇੱਕ ਦਿਨ ਪਹਿਲਾਂ ਭੁੱਖ ਲੱਗਣੋਂ ਹਟ ਜਾਂਦੀ। ਕਿਸੇ ਨਾਲ ਗੱਲ ਕਰਨ ਨੂੰ ਵੀ ਦਿਲ ਨਹੀਂ ਕਰਦਾ। ਮਨ ਉਦਾਸ, ਅੱਖਾਂ ਭਰੀਆਂ ਤੇ ਕੁਝ ਵੀ ਚੰਗਾ ਨਹੀਂ ਲੱਗਦਾ। ਬਾਰ-ਬਾਰ ਖੇਤਾਂ ਨੂੰ ਗੇੜਾ ਮਾਰਨਾ, ਫਸਲਾਂ, ਦਰੱਖਤਾਂ, ਵੱਟਾਂ ਨਾਲ ਗੱਲਾਂ ਕਰਨੀਆਂ, ਰੀਝ ਨਾਲ ਦੇਖਣਾ ਮਿੱਟੀ ਨੂੰ ਕਿ ਪਤਾ ਨਹੀਂ ਦੁਬਾਰਾ ਕਦ ਪੈਰ ਪੈਣੇ ਪੁਰਖਿਆਂ ਦੀ ਜ਼ਮੀਨ ਵਿੱਚ। ਗਰਾਊਂਡ ਵੱਲ ਜਾਣਾ, ਆਪਣੇ ਪੈੜ ਪਛਾਣਨੇ ਜਿਹੜੇ ਕਦੋਂ ਦੇ ਗਵਾਚ ਗਏ। ਸਕੂਲ ਵਿੱਚ ਘੁੰਮਣਾ, ਸਾਥੀਆਂ ਨੂੰ ਯਾਦ ਕਰਨਾ, ਯਾਦਾਂ ਦੇ ਬਾਬ ਰੋਲੇ ਦਿਲ ਵਿੱਚ ਉੱਠਣੇ, ਅੱਖਾਂ ਦਾ ਬਾਰ-ਬਾਰ ਛਲਕਣਾ ਤੇ ਚੋਰੀ ਰੋਣਾ। ਇਹ ਹੁੰਦਾ ਹੈ ਪਰਦੇਸੀਆਂ ਦਾ ਆਪਣੇ ਘਰ ਆਪਣੇ ਪਿੰਡ ਵਿੱਚ ਆਖਰੀ ਦਿਨ। ਪੁਰਾਣੇ ਘਰ ਦੀਆਂ ਕੰਧਾਂ ਨੂੰ ਤੱਕਣਾ, ਮਾਂ-ਬਾਪ ਦੇ ਪਰਛਾਵਿਆਂ ਨੂੰ ਲੱਭਣਾ ਜਿਹੜੇ ਕਦੋਂ ਦੇ ਗਵਾਚ ਗਏ। ਭੈਣਾਂ ਭਰਾਵਾਂ ਨਾਲ ਬਿਤਾਏ ਪਲ ਯਾਦ ਆਉਣੇ, ਲੈਣ ਦੇਣ ਵਾਲਿਆਂ ਦਾ ਹਿਸਾਬ ਕਰਨਾ ਤੇ ਬਾਰ-ਬਾਰ ਘਰੋਂ ਬਾਹਰ ਨਿਕਲਣਾ ਕਿ ਗਲੀ ਆਂਢ ਗੁਆਂਢ ਦੇ ਇੱਕ ਵਾਰ ਫਿਰ ਦਰਸ਼ਨ ਹੋ ਜਾਣ। ਗੱਡੀ ਦਾ ਗੇਟ ਮੂਹਰੇ ਆ ਕੇ ਖੜ੍ਹ ਜਾਣਾ, ਅਟੈਚੀ ਲੱਦਣੇ, ਹੱਥੀਂ ਜਿੰਦੇ ਲਾਉਣੇ ਤੇ ਬਾਰ-ਬਾਰ ਦਰਵਾਜ਼ਿਆਂ ਨੂੰ ਤੱਕਣਾ। ਇਹ ਗਮ ਉਹੀ ਬਿਆਨ ਕਰ ਸਕਦਾ ਹੈ ਜਿਹਨੇ ਹੰਢਾਇਆ ਹੋਵੇ। ਸੌਖਾ ਨਹੀਂ ਘਰ ਛੱਡਣਾ, ਆਰੀ ਫਿਰਦੀ ਸੀਨੇ ਤੇ ਤਾਂ ਗੱਡੀ 'ਚ ਬੈਠ ਜਾਂਦਾ। ਅਲਵਿਦਾ ਪਿੰਡ ਤੇ ਘਰ। ਜਿਉਂਦੇ ਰਹੇ ਤਾਂ ਦੁਬਾਰਾ ਮਿਲਾਂਗੇ, ਨਹੀਂ ਤਾਂ ਤੇਰੀ ਮਿੱਟੀ ਨੂੰ, ਤੇਰੀ ਸਰਦਲ ਨੂੰ ਸਲਾਮ। ਜਿੱਥੇ ਬੰਦੇ ਦਾ ਦਾਣਾ ਪਾਣੀ ਲਿਖਿਆ ਹੁੰਦਾ ਹੈ, ਚੁਗਣਾ ਜ਼ਰੂਰ ਪੈਂਦਾ ਹੈ, ਕਰਮਾਂ ਦੀ ਖੇਡ ਹੈ।